ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੱਬਾ ਵਾਲੀ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਦੁੱਧ ਦਾ ਕੰਮ ਹੈ ਵੀਰ ਜੀ ਹੁਣਾਂ ਦਾ। ਆ ਘਰੇ ਵੀ ਜਿਹੜੇ ਪਸ਼ੂ ਜਿਹੜੇ ਕਾਫੀ ਚੰਗੇ ਦੁੱਧ ਵਾਲੇ ਜਿਹੜੇ ਰੱਖੇ ਆ, ਆਪਾਂ ਦੇਖ ਸਕਦੇ ਹਾਂ। ਤੇ ਆ ਗਾਂ ਇੱਕ ਜਿਹੜੀ ਵੀਰ ਜੀ ਹੁਣਾਂ ਨੇ ਅੱਜ ਵੇਚਣੀ ਆ, ਮਗਰ ਇਹਦੇ ਵੱਛੀ ਆ, ਸੂਈ ਸਵਾਈ ਆ। ਸੂਈ ਤੇ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਵੀ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ ਵਧੀਆ।
ਤੇ ਨਾਮ ਦੱਸ ਦਿਓ ਵੀਰ ਜੀ ਕਰੀ ਆਪਣਾ।
ਨਾਮ ਵੀਰ ਜੀ ਮੇਰਾ ਸਿੱਧਾ ਨਾਂ ਹਰਪ੍ਰੀਤ ਸਿੰਘ ਜੀ, ਉੱਦਾਂ ਹੈਪੀ ਜ਼ਿਆਦਾ ਚੱਲਦਾ ਜੀ।
ਹਾਂਜੀ। ਠੀਕ ਜੀ।
ਤੇ ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ।
ਇੱਥੋਂ ਮਾਲੇ ਵਾਲਾ ਸਾਨੂੰ 4 ਕਿਲੋਮੀਟਰ ਪੈਂਦਾ ਜੀ।
ਠੀਕ ਹੈ ਜੀ।
ਹਾਂਜੀ, ਨੇੜੇ ਫਤਿਹਗੜ੍ਹ ਚੂੜੀਆਂ,
ਠੀਕ ਹੈ, ਤੇ ਪਿੰਡ ਪੱਬਰ ਵਾਲੀ ਹੈ ਨਾ?
ਫਤਿਹਗੜ੍ਹ ਰੋਡ ਤੋਂ 3 ਕਿਲੋਮੀਟਰ ਹੈ ਪਿੰਡ ਪੱਬਰ ਵਾਲੀ ਕਲਾਂ।
ਪਿੰਡ ਬੱਬਰ ਵਾਲੀ ਕਲਾਂ।
ਠੀਕ ਹੈ।
ਹਾਂਜੀ, ਰਮਦਾਸ ਤੋਂ
ਤੇ ਰਮਦਾਸ ਵੀ ਲਾਗੇ ਹੀ ਆਪਾਂ।
ਹਾਂਜੀ, ਰਮਦਾਸ ਵੀ 5 ਕਿਲੋਮੀਟਰ ਜੀ।
5 ਕਿਲੋਮੀਟਰ ਹੈ ਡੇਰਾ ਰੋਡ ਤੋਂ।
ਠੀਕ ਹੈ।
ਹਾਂਜੀ,
ਤੇ ਫੋਨ ਨੰਬਰ ਵੀ ਬੋਲ ਦਿਓ ਆਪਣਾ।
ਫੋਨ ਨੰਬਰ ਹੈਗਾ ਜੀ ਵੀਰ ਜੀ 86997 63708।
ਠੀਕ ਹੈ।
ਇੱਕ ਨੰਬਰ ਹੋਰ ਹੈ 78890 31759, 78890 31759।
ਠੀਕ ਠੀਕ ਹੈ। ਤੇ ਵਪਾਰ ਦਾ ਕੰਮ ਕਿ ਆਪਣਾ ਦੁੱਧ ਦਾ ਕੰਮ ਹੈ?
ਹਾਂਜੀ ਹਾਂਜੀ ਵੀਰ ਜੀ, ਵਪਾਰ ਦਾ ਜੀ, ਵਪਾਰ ਦਾ ਵੀ ਕਰੀ।
ਦੁੱਧ ਦਾ ਵੀ ਕਰੀਦਾ, ਵਪਾਰ ਦਾ ਵੀ ਵਿੱਚੇ ਮਾੜਾ ਮੋਟਾ ਕਰ ਲਈਦਾ।
ਅੱਛਾ, ਕਿਤੇ ਇੱਕ ਅੱਧੀ ਲਿਆ ਕੇ ਵੇਚ ਲਈਦੀ
ਹਾਂਜੀ ਹਾਂਜੀ
ਹਾਂਜੀ, ਇੱਕ ਅੱਧੀ ਲਿਆ ਕੇ ਵੇਚ ਲਈ।
ਆ।
ਹਾਂਜੀ
ਤੇ ਜ਼ਿਆਦਾ ਮੇਨ ਉਤਰ ਆਪਣਾ ਦੁੱਧ ਦਾ ਕੰਮ ਹੈ, ਹਨਾ?
ਹਾਂਜੀ ਹਾਂਜੀ,
ਹਾਂਜੀ, ਦੁੱਧ ਦਾ ਕੰਮ ਜ਼ਿਆਦਾ।
ਠੀਕ ਹੈ।
ਹਾਂਜੀ,
ਤੇ ਇੱਕ ਗਾਂ ਫਿਰ ਅੱਜ ਵੇਚਣੀ ਹੈ ਨਾ ਆਪਾਂ?
ਹਾਂਜੀ ਵੇਚ ਲਈ।
ਅੱਜ ਆਹ ਵਿਕਾਊ ਕੀਤੀ ਹੈ।
ਠੀਕ ਹੈ। ਬਾਕੀ ਇਹ ਆ ਵੀ ਹੈਗੀ ਕ੍ਰੋਸ 'ਚ ਆ, ਹੈ ਗਰਮੀਆਂ 'ਚ ਚੋਣ ਵਾਲੀ ਆ।
ਤੇ ਹੈ ਠੰਡੀ ਸੀਲ ਹੈ ਵੀਰ ਜੀ।
ਤੇ ਥਣ ਇਹਦੇ ਦੇਖ ਸਕਦੇ ਜੇ ਇੱਕ ਵਾਰੀ।
ਇਹ ਪੂਰੀ ਠੰਡੀ ਸੀਲ ਹੈ ਵੀਰ ਜੀ, ਕੋਈ ਗੱਲ ਹੀ ਨਹੀਂ। ਥਣ ਵੇਖੋ ਨੋਕ ਵਾਲਾ ਲੱਗਾ, ਪਿੱਛੋਂ ਦਿਖਾ ਲਓ ਵੀਰ ਜੀ।
ਠੀਕ ਹੈ। ਠੀਕ ਹੈ। ਮਗਰ ਇਹਦੇ ਵੱਛੀ ਆ,
ਹਾਂ, ਵੱਛੀ ਹੈ,
ਹਾਂਜੀ ਵੀਰ ਜੀ,
ਆਹ ਵਾਲੀ ਵੱਛੀ ਜੇ ਇਹਦੇ ਮਗਰ। ਕੋਈ ਵੀਰ ਆਪਣੀ ਸਮਝ ਨਾਲ ਲਾ ਲੇ ਕਿੰਨੇ ਕੁ ਚਿਰ ਦੀ ਆ,
ਮਹੀਨੇ ਦੀ ਲਾ ਲੇ, ਦੂੰ ਦੀ ਲਾ ਲੇ।
ਜੋ ਵੀ ਆ ਤੁਹਾਡੇ ਸਾਹਮਣੇ ਹੀ ਆ।
ਹਾਂ, ਆ ਖੋਲ ਕੇ ਦਿਖਾ ਲਓ।
ਠੀਕ ਜੇ।
ਇਹ ਵੀਰ ਜੀ ਦੂਜੇ ਸੂਏ ਜੇ।
ਤੋਰ ਦੋ। ਦੂਸਰਾ ਸੂਆ ਆ।
ਦੂਜਾ ਸੂਆ,
ਬਾਕੀ ਹੈਗੀ ਠੰਡੀ ਧੀਰੀ ਆ, ਹੈਗੀ ਜਿਹੜੀ ਨਿੱਗਰ ਹਵਾਨੇ ਦੀ ਆ,
ਦੁੱਧ ਪੱਕਾ ਵੀਰ ਜੀ ਇਹਦੇ ਕੋਲ 10 ਕਿਲੋ, 10 ਕਿਲੋ ਤੋਂ ਬਾਹਰ ਹੀ 10 ਕਿਲੋ ਦੀ ਗਰੰਟੀ ਕਹਿੰਦੇ ਦੇਣੇ ਤੁਸੀਂ। ਵੀਡੀਓ ਕੋ ਥੋੜੀ ਜਿਹੀ ਦੱਸਦੀ।
ਡਰਦੀ ਡਰਦੀ ਜੀ ਆ ਥੋੜਾ। ਬਾਕੀ ਇਹ ਆ ਵੀ ਹੈਗੀ ਨਿੱਗਰ ਹਵਾਨੇ ਦੀ ਆ।
ਠੰਡੀ ਸੀਲ ਵੀਰ ਜੀ, ਕੋਈ ਗੱਲ ਨਹੀਂ। ਆ ਵੇਖੋ, ਪਲਾਟ ਵੇਖੋ, ਥਣ ਵੇਖੋ, ਨੋਕ ਵਾਲਾ ਲੱਗਾ।
ਆਹ ਦੇਖ ਸਕਦੇ। ਠੀਕ ਹੈ।
ਹਾਂਜੀ,
ਦੁੱਧ ਵੀਰ ਜੀ 10 ਕਿਲੋ ਤੋਂ ਬਾਹਰ ਅਸੀਂ 10 ਕਿਲੋ ਦੀ ਪੂਰੀ ਗਰੰਟੀ ਦੇਣੀ।
ਦੁੱਧ 11 ਵੀ ਹੋ ਸਕਦਾ, ਆਪਾਂ 10 ਕਿਲੋ ਠੰਡਾ ਕਰਕੇ ਦੇਣਾ।
ਸਾਡੇ ਕੋਲ ਭਾਵੇਂ ਜਿਹੜਾ ਮਰਜ਼ੀ ਦੋ ਵਾਰੀ ਚਵਾ ਲੇ, ਦੋ
ਅੱਛਾ,
ਹਾਂਜੀ,
ਟਾਈਮ ਤਿੰਨ ਟਾਈਮ ਚਵਾ ਲੇ।
ਪੱਕਾ ਦੁੱਧ ਜਿਹੜਾ ਹੈਗਾ ਹੁਣ 10 ਲੀਟਰ।
ਪੱਕਾ ਦੁੱਧ 10 ਕਿਲੋ ਆਪਣਾ ਸਾਡੇ ਕੋਲ 4 ਡੰਗ ਚਵਾਏ, 5 ਚਵਾਏ, ਪੂਰੀ ਤਸੱਲੀ ਕਰਕੇ ਦੇਵਾਂਗੇ।
ਅੱਛਾ, ਚਵਾ ਚੂ ਓਕੇ ਪੂਰਾ।
ਓਕੇ ਪੂਰਾ।
ਹਾਂਜੀ, ਆਹ ਤੁਹਾਡੇ ਸਾਹਮਣੇ ਭਾਈ ਚਵਾ ਦਿੰਦੇ ਆ
ਹਾਂ ਹਾਂ
ਅੱਛਾ, ਦਿਖਾ ਹੀ ਦਿਓ ਫਿਰ।
ਬੱਚਾ ਲਾ ਕੇ।
ਹਾਂ,
ਬੱਚਾ ਲਾ ਕੇ ਕਹਿੰਦੇ ਕਰੀ ਦਿਖਾ ਦਿੰਦੇ। ਬਾਕੀ ਵੱਛੀ ਵੀ ਪਲੀ ਪਲੋਸੀ ਆ, ਦੁੱਧ ਚੰਗਾ ਛੱਡਿਆ ਵੀਰ ਜੀ ਉਹਨਾਂ ਨੇ ਵੱਛੀ ਨੂੰ।
ਜਿਹੜਾ ਵੀਰ ਖੜੇਗਾ ਯਾਦ ਕਰੇਗਾ, ਵੱਛੀ ਵੀ ਗਾਂ ਪਲੀ ਪਲੋਸੀ ਆ।
ਹਾਂਜੀ, ਵੱਛੀ ਵੀ ਸਾਂਭੀ ਚੰਗੀ ਹੈ।
ਹਾਂਜੀ, ਸਾਲ ਦੇ ਵਿੱਚ ਵਿੱਚ ਵੱਛੀ ਵੀ ਤਿਆਰ ਹੋਈ ਨਹੀਂ ਗਾਂ ਨਾਲ।
ਠੀਕ ਹੈ ਜੀ।
ਹਾਂਜੀ
ਤੇ ਬਾਕੀ ਚਲੋ ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਸੰਘਣਾ ਹੁੰਦਾ ਹੈ।
ਹਾਂਜੀ,
ਤੇ ਬਾਕੀ ਆ ਥਣ ਦੇਖ ਸਕਦੇ ਆ, ਕੋਈ ਰੱਸੀ ਦੀ ਲੋੜ ਨਹੀਂ, ਕੋਈ ਕੁਛ ਨਹੀਂ, ਇਸ ਤਰ੍ਹਾਂ ਹੀ ਬਸ।
ਆ ਪਿਛਲੇ ਪਿਛਲੇ ਥਣਾਂ ਦਾ ਚਵਾ ਆਪਾਂ ਦੇਖ ਸਕਦੇ ਹਾਂ।
ਕੋਈ ਵੀਰ ਜੀ ਭੂਰ ਛੱਟਾ ਨਹੀਂ ਹੈਗਾ ਥਣ 'ਚ, ਕੋਈ ਫਾਲਟ ਨਹੀਂ ਹੈਗਾ।
ਠੀਕ ਹੈ।
ਆਹ ਵੇਖੋ ਨਾਲੇ ਅੱਗੇ ਵੀਰ ਜੀ, ਆਹ ਵੇਖੋ, ਕਈ ਕਹਿੰਦੇ ਬੱਚਾ ਲਾਇਆ ਮਹੀਨੇ ਦਾ ਕਿਦਾਂ।
ਤੇ ਠੀਕ ਹੈ, ਪੂਰਾ ਜਿਹੜਾ ਬੱਚੇ ਦਾ ਕਰਦੀ ਆ ਵੀ।
ਅਗਲੇ ਥਣਾਂ ਦਾ ਚਵਾ ਵੇਖ ਲਓ ਜੀ।
ਤੇ ਆ ਅਗਲੇ ਥਣਾਂ ਦਾ ਚਵਾ ਵੀ ਦੇਖ ਸਕਦੇ ਆਪਾਂ। ਠੀਕ ਹੈ ਜੀ, ਬਾਕੀ ਬਿਲਕੁਲ ਸਾਫ਼ ਚਵਾ ਆ।
ਮੋਟੀ ਧਾਰ ਹੈ ਵੀਰ ਜੀ, ਕੋਈ ਗੱਲ ਨਹੀਂ।
ਤੇ ਮੁੱਲ ਫਿਰ ਕਿੰਨਾ ਰੱਖਦੀ ਇਹਦਾ?
ਮੁੱਲ ਵੀਰ ਜੀ ਵੇਖ ਲਓ ਜੋ ਜਾਇਜ਼ ਜੇ।
ਮੁੱਲ ਵੀਰ ਜੀ ਵੇਖ ਲਓ ਜੋ ਚੱਲਣ ਡਿਆ ਬਾਹਰ ਤੁਹਾਡੇ ਹਿਸਾਬ ਨਾਲ, ਇਹੋ ਜਿਹੀਆਂ ਲੋਕਾਂ ਦੇ ਬਾਹਰ ਡੇਅਰੀ ਦੇ
ਠੀਕ ਹੈ। ਤੇ ਨਹੀਂ ਤੇ ਦੁੱਧ ਫਿਰ ਡੇਅਰੀ ਤੇ ਜਾਂਦਾ?
ਡੇਅਰੀ ਤੇ ਜਾਈਦਾ ਆਹ ਵੀਰ ਨਾਲ।
ਆ ਵੀਰ ਕੋ ਜਾਂਦਾ ਜੀ।
ਅੱਛਾ, ਇਹ ਭਾਈ, ਅੱਛਾ, ਇਹਨਾਂ ਕੋਲ ਜਾਂਦਾ ਸਾਰਾ ਦੁੱਧ।
ਹਾਂ, ਇਹਨਾਂ ਦੇ ਕੋਲ ਸਾਰਾ ਦੁੱਧ ਜਾਂਦਾ ਜਿੰਨੇ ਆਪਣਾ।
ਹਾਂਜੀ, ਇਹਨਾਂ ਨੂੰ ਫੈਂਟ ਤੇ ਦੇਈਦਾ ਦੁੱਧ ਸਾਰੇ ਡੰਗਰਾਂ ਦਾ।
ਅੱਛਾ, ਠੀਕ ਆ, ਸਾਰੇ ਪਸ਼ੂ ਆਪਣੇ ਹੀ ਆ ਹਨਾ?
ਹਾਂਜੀ ਹਾਂਜੀ, ਸਾਰੇ ਆਪਣੇ।
ਬਾਕੀ ਦੁੱਧ ਤੇ ਲਾਏ ਆ ਤੇ ਇੱਕ ਅੱਧਾ ਵਿੱਚ ਲੈ ਆਈਦਾ ਵੇਚਣ ਵਾਸਤੇ।
ਅੱਛਾ।
ਇਹ ਵੀਰ ਜੀ ਗਾਹਕ ਗੂਕ ਲੱਗੇ ਨੇ ਦੁੱਧ ਵਾਲੇ, ਘਰ ਵਾਲੇ ਵੀ।
ਅੱਛਾ, ਘਰ ਵਾਲੇ ਵੀ ਲੱਗੇ ਆ।
ਹਾਂਜੀ,
ਠੀਕ, ਚਲੋ ਇਸ ਤਰ੍ਹਾਂ ਆਪਣੀ ਮਿਹਨਤ ਆ ਜਿੰਨੀ ਹੋਵੇ ਕਰਨੇ, ਚਲੋ ਵਿਹਲੇ
ਇੱਕ ਅੱਧੀ ਲਿਆ ਕੇ ਵੇਚ ਲਈ ਦੀ ਵੀਰ ਜੀ।
ਹਾਂਜੀ, ਨਾਲੇ ਵਿਹਲੇ ਕੀ
ਪੈਣ ਨਾਲੋਂ ਤੇ ਇਹ ਆ ਵੀ ਚਲੋ।
ਹਾਂਜੀ
ਕਰਨਾ, ਆਪਣਾ ਮਹੀਨੇ ਦਾ ਕੋਈ 40-50 ਹਜ਼ਾਰ ਰੁਪਇਆ ਦੁੱਧ ਦਾ ਬਣ ਜਾਂਦਾ, ਵਧੀਆ ਚੱਲੀ ਜਾਂਦਾ ਕੰਮ।
ਹਾਂਜੀ ਹਾਂਜੀ, ਆ ਚਲੋ ਇਸ ਤਰ੍ਹਾਂ ਹੀ ਆ।
ਹਾਂਜੀ, ਨਾਲ ਕੋਈ ਮਾਲ ਲਿਆ ਕੇ ਵੇਚ ਲਈਦਾ ਬਸ।
ਇਹ ਕੰਮਕਾਰ ਹੀ ਆ ਕਿ ਜਿਸ ਤਰ੍ਹਾਂ ਆਮ ਕਈ ਕਹਿੰਦੇ ਕੰਮਕਾਰ ਨਹੀਂ ਲੱਭਦੇ, ਆਪਾਂ ਮਿਹਨਤ ਕਰਾਂਗੇ ਤੇ ਕੰਮਕਾਰ ਤੇ
ਹਾਂਜੀ ਹਾਂਜੀ, ਬਿਲਕੁਲ
ਹਾਂਜੀ ਹਾਂਜੀ
ਹੈਗੇ ਹੀ ਆ।
ਬਿਲਕੁਲ।
ਹਾਂਜੀ, ਤੇ ਦੱਸੀਏ ਫਿਰ ਇਹਦਾ ਮੁੱਲ।
ਵੀਰ ਜੀ, ਇਹਦਾ ਮੁੱਲ ਕਰਾਉਣ ਜੋ ਮਰਜ਼ੀ ਕਰਾ ਲਈਏ, ਨਾ ਇਹ ਤੇ 50 ਦੀ ਤੇ ਨਾ 45 ਦੀ ਤੇ ਨਾ ਇਹ 40 ਦੀ।
ਹਾਂਜੀ। ਅੱਛਾ,
ਹਾਂ ਨਾ 35,000 ਦੀ ਦੇਣੀ।
ਜਿਹੜਾ
35,000 ਦੀ
ਹਾਂਜੀ, ਮਾਨ ਤਾਨ ਖੁੱਲਾ ਕਰਾਂਗੇ।
ਆਏ ਗਏ ਦਾ ਵੀ ਮਾਨ ਤਾਨ ਕਰਾਂਗੇ।
ਕਰਨੀ ਕੋਈ ਛੋਟ ਛਾਟ ਹੋਰ ਵਿੱਚ?
32,000 ਦੀ ਵੀਰ ਜੀ ਦੇ ਦਾਂਗੇ।
ਤੁਸੀਂ ਆਪ ਹਾਂ ਨਾ 32,000 ਦੀ ਦੇ ਦਾਂਗੇ।
ਅੱਛਾ, 32,000 ਦੀ ਜੈਸ ਨੋ ਹੀ ਆ।
ਅੱਛਾ, ਕੋਈ ਵੀਰ ਫੋਨ ਲਾਏ ਮੋੜਨਾ ਨਹੀਂ ਆਪਾਂ,
ਜੈਸ ਨਾਲ
ਅੱਛਾ।
ਪਹਿਲੇ ਫੋਨ ਤੇ ਦੇ ਦੇਣੀ ਆ, ਮੁੱਲ ਹੀ ਉਹ ਕਰਤਾ ਆਪਾਂ,
ਅੱਛਾ, ਫੋਨ ਕੋਈ
ਦੁੱਧ
ਆਏ ਗਏ
ਲਾਵੇ।
ਪੱਕਾ 10 ਕਿਲੋ ਹੋਏਗਾ।
ਦਾ ਮਾਨ ਤਾਨ ਕਰਾਂਗੇ।
ਅੱਛਾ,
ਦੁੱਧ ਜਿਹੜਾ ਮਰਜ਼ੀ ਵੀਰ ਚ ਵਾਲੇ, ਦੁੱਧ ਪੱਕਾ 10 ਕਿਲੋ ਹੋਏਗਾ।
10 ਕਿਲੋ ਦੁੱਧ ਚੋ ਕੇ ਲੈ ਜੇ।
ਹਾਂਜੀ, ਪੱਕਾ।
10 ਕਿਲੋ ਵੀਰ ਜੀ ਠੰਡਾ ਲੀਟਰ ਮਾਰ ਕੇ ਦਵਾਂਗੇ।
ਤੇ ਬਾਕੀ ਦੁੱਧ ਵੀ ਸੰਘਣਾ ਹੁੰਦਾ ਇਹਨਾਂ ਗਾਵਾਂ ਦਾ ਹਨਾ।
ਦੁੱਧ ਵੀ ਸੰਘਣਾ ਹੈ ਵੀ ਕਰਾਉਣ ਚ ਜੇ।
ਤੇ ਹੈ ਵੀ ਠੰਡੀ ਸੀਲ ਆ, ਮੇਨ ਵਾਧਾ ਇਹ ਆ ਵੀ ਠੰਡੀ ਸੀਲ ਆ, ਮਗਰ ਵੱਛੀ ਆ
ਹਾਂਜੀ ਹਾਂਜੀ ਹਾਂਜੀ, ਆ ਵੇਖੋ ਹੁਣ
ਵੇਖੋ ਵੀਰ ਜੀ,
ਤੇ ਗਰਮੀ
ਧਾਰਾਂ ਮਾਰੀਆਂ ਠੰਡੀਆਂ ਬੜੀਆਂ।
ਪਛਮਾਂ ਵੇਖੋ
ਝੱਲਣ ਵਾਲੀ ਆ।
ਹਾਂਜੀ ਹਾਂਜੀ,
ਇਹ ਖੋਲ ਕੇ ਵਿਖਾ
ਬਾਕੀ ਤਸੱਲੀ ਕਰਕੇ ਖੜੋ।
ਇਹ ਖੋਲ ਕੇ ਵਿਖਾ।